ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਅੱਜ ਨਵੇਂ ਬਲੌਗ ਵਿੱਚ। ਅਸੀਂ ਲੱਗੇ ਹਾਂ ਅੱਜ ਕੜੀ ਬਣਾਉਣ ਤੇ ਅਸੀਂ ਕਿਹਾ ਕਿਉਂ ਨਾ ਤੁਹਾਡੇ ਨਾਲ ਅੱਜ ਕੜੀ ਦੀ ਰੈਸਿਪੀ ਸਾਂਝੀ ਕੀਤੀ ਜਾਏ। ਤੇ ਸਾਰੇ ਤੇ ਬਲਤੇ ਘਰ ਘਰ ਕੜੀ ਬਣਾਉਂਦੇ ਹੀ ਆ, ਸਾਰਿਆਂ ਦੀ ਆਪੋ ਆਪਣੀ ਰੈਸ ਆਪੋ ਆਪਣੀ ਰੈਸਪੀ ਹੁੰਦੀ ਆ। ਮੈਂ ਕਿਹਾ ਅੱਜ ਅਸੀਂ ਵੀ ਆਪਣੀ ਰੈਸਪੀ ਦੱਸ ਹੀ ਦਿੰਦੇ ਹਾਂ ਕਿ ਅਸੀਂ ਕਿਹੜੇ ਤਰੀਕੇ ਨਾਲ ਕੜੀ ਬਣਾਉਂਦੇ ਹਾਂ। ਅਸੀਂ ਲਿਆਂਦੀ ਸੀ ਡੇਅਰੀ ਤੋਂ ਲੱਸੀ ਤੇ ਦਹੀਂ ਦੀ ਲੱਸੀ। ਕੜੀ ਅਸੀਂ ਬਣਾਉਂਦੇ ਨਹੀਂ ਆ ਤੇ ਅਸੀਂ ਬਣਾਉਂਦੇ ਹਾਂ ਲੱਸੀ ਦੀ ਕੜੀ। ਸਾਨੂੰ ਦਹੀਂ ਦੀ ਲੱਸ ਕੜੀ ਸਵਾਦ ਨਹੀਂ ਲੱਗਦੀ ਤੇ ਲੱਸੀ ਲੈ ਕੇ ਆਏ ਤੇ ਅਸੀਂ ਕਿਹਾ ਉਹਦੀ ਅੱਜ ਕੜੀ ਕਰਦੇ ਹਾਂ। ਤੇ ਆਹ ਵੇਖੋ, ਅਸੀਂ ਲੱਗੇ ਹੁਣ ਦੋ ਕੜਛੀਆਂ ਅਸੀਂ ਵੇਸਣ ਦੀਆਂ ਪਾਉਣੀਆਂ। ਸਾਡੀ ਮੰਮੀ ਨੂੰ ਜ਼ਿਆਦਾ ਕੜੀ ਨਾ ਪਸੰਦ ਨਹੀਂ ਤੇ ਮੈਨੂੰ ਬਹੁਤ ਪਸੰਦ ਆ ਕੜੀ ਚੋਲ। ਤੇ ਦੋ ਕੜਛੀਆਂ ਅਸੀਂ ਵੇਸਣ ਦੀਆਂ ਪਾ ਲਈਆਂ। ਇਹਨੂੰ ਕਰਾਂਗੇ ਹੁਣ ਅਸੀਂ ਮਿਕਸ। ਮੈਂ ਕਿਹਾ ਮਧਾਣੀ ਦੇ ਨਾਲ ਅਸੀਂ ਲੱਸੀ ਨੂੰ ਤੇ ਵੇਸਣ ਨੂੰ ਮਿਕਸ ਕਰ ਲੈਂਦੇ ਹਾਂ। ਪਿਆਜ਼, ਲਸਣ, ਅਦਰਕ ਅਸੀਂ ਛਿੱਲ ਕੇ ਰੱਖਿਆ, ਤਿਆਰ ਕੀਤਾ ਵਾ। ਦੇਖੋ, ਪਿਆਜ਼, ਲਸਣ, ਅਦਰਕ, ਇੱਧਰ ਧਨੀਆ, ਇੱਧਰ ਹਰੀਆਂ ਮਿਰਚਾਂ ਨੇ। ਅਸੀਂ ਪਾਉਣਾ ਵਿੱਚ ਜੀਰਾ, ਮੇਥੀ ਦਾਣਾ ਤੇ ਸੁੱਕਾ ਧਨੀਆ। ਇਹਨਾਂ ਤਿੰਨਾਂ ਨੂੰ ਅਸੀਂ ਪਹਿਲਾਂ ਪਾਵਾਂਗੇ। ਥੋੜ੍ਹੀ ਜਿਹੀ ਪਾਵਾਂਗੇ ਅਸੀਂ ਕਸਤੂਰੀ ਮੇਥੀ। ਕਸਤੂਰੀ ਮੇਥੀ ਦੇ ਨਾਲ ਕੜੀ ਹੋਰ ਵੀ ਸਵਾਦ ਬਣਦੀ ਆ। ਆਹ ਅਸੀਂ ਸਾਰਾ ਕੁਛ ਰੈਸਿਪੀ ਤਿਆਰ ਕਰਕੇ ਰੱਖੀ ਹੋਈ ਆ। ਇੱਧਰ ਸਾਡਾ ਤੇਲ ਗਰਮ ਹੋਣ ਦਿਆ ਆ। ਤੇਲ ਗਰਮ ਹੁੰਦਾ ਤੇ ਫਿਰ ਅਸੀਂ ਪਾਵਾਂਗੇ ਜੀਰਾ, ਧਨੀਆ, ਮੇਥੀ। ਲਓ ਜੀ ਗਾਇਸ, ਤੇਲ ਸਾਡਾ ਗਰਮ ਹੋ ਗਿਆ। ਇੱਕ ਚਮਚ ਅਸੀਂ ਜੀਰਾ, ਇੱਕ ਚਮਚ ਸਾਡੀ ਸੁੱਕਾ ਧਨੀਆ, ਇੱਕ ਚਮਚ ਸਾਡਾ ਮੇਥੀ। ਇਹਨਾਂ ਤਿੰਨਾਂ ਨੂੰ ਲਾਲ ਹੋਣ ਦੇਵਾਂਗੇ, ਫੇਰ ਪਾਵਾਂਗੇ ਅਸੀਂ। ਹੁਣ ਪਾਉਣਾ ਅਸੀਂ ਹਰ ਲਸਣ ਤੇ ਅਦਰਕ। ਹੁਣ ਪਾਵਾਂਗੇ ਅਸੀਂ ਥੋੜ੍ਹੀ ਜਿਹੀ ਕਸਤੂਰੀ ਮੇਥੀ। ਅਦਰਕ ਵੀ ਪਾਤਾ, ਲਸਣ ਵੀ ਪਾਤਾ ਹੈ, ਬਸ ਰਹਿ ਗਿਆ ਹੁਣ ਪਿਆਜ਼ ਪਾਉਣ ਵਾਲਾ। ਜਿੰਨੇ ਤੱਕ ਲਸਣ ਜਿਹੜਾ ਲਾਲ ਨਹੀਂ ਹੋ ਜਾਂਦਾ, ਉਨਾ ਚਿਰ ਅਸੀਂ ਪਿਆਜ਼ ਨਹੀਂ ਪਾਉਣਾ। ਤੇ ਅਸੀਂ ਪਿਆਜ਼ ਪਾਉਣਾ।
ਤੁਸੀਂ ਦੇਖ ਸਕਦੇ ਹੋ ਗਾਇਸ, ਪਿਆਜ਼ ਹੋ ਰਿਹਾ ਲਾਲ। ਪਿਆਜ਼ ਅਸੀਂ ਪਾ ਦਿੱਤੇ, ਹੁਣ ਹੌਲੀ ਹੌਲੀ ਲਾਲ ਹੋਏਗਾ, ਫਿਰ ਅਸੀਂ ਪਾਵਾਂਗੇ ਕੜੀ ਮਿਰਚਾਂ। ਅਸੀਂ ਮਿਰਚਾਂ ਵੀ ਨਾਲ ਹੀ ਪਾ ਦਿੰਦੇ ਹਾਂ। ਅਸੀਂ ਲੱਗੇ ਹਾਂ ਹੁਣ ਮਸਾਲੇ ਪਾਉਣ। ਅਸੀਂ ਪਾਵਾਂਗੇ ਇੱਕ ਚਮਚ ਨਮਕ ਸਵਾਦ ਅਨੁਸਾਰ, ਘੱਟ ਹੋਏਗਾ ਤਾਂ ਅਸੀਂ ਫਿਰ ਥੋੜ੍ਹਾ ਜਿਹਾ ਦੁਬਾਰਾ ਪਾ ਲਾਂਗੇ। ਹੁਣ ਪਾਵਾਂਗੇ ਅੱਧਾ ਚਮਚ ਹਲਦੀ। ਗਰਮ ਮਸਾਲਾ ਅਸੀਂ ਬਾਅਦ ਵਿੱਚ ਵੀ ਪਾ ਸਕਦੇ ਹਾਂ, ਜਦੋਂ ਕੜੀ ਬਣੇਗੀ ਅਸੀਂ ਬਾਅਦ ਵਿੱਚ ਗਰਮ ਮਸਾਲਾ ਪਾਵਾਂਗੇ। ਪਿਆਜ਼ ਥੋੜ੍ਹਾ ਥੋੜ੍ਹਾ ਕੱਚਾ ਕੱਚਾ ਰਵੇ, ਜ਼ਿਆਦਾ ਟੇਸਟੀ ਲੱਗਦਾ ਵਾ। ਅਤੇ ਪਕੌੜੇ ਅਸੀਂ ਹਜੇ ਕੱਢਣੇ ਨੇ, ਪਕੌੜੇ ਕੱਢ ਕੇ ਇਹ ਤੁਹਾਨੂੰ ਵਿਖਾਵਾਂਗੇ। ਅਸੀਂ ਲੱਗੇ ਹੁਣ ਜਿਹੜਾ ਵੇਸਣ ਘੋਲਿਆ ਸੀ ਲੱਸੀ ਦੇ ਵਿੱਚ, ਉਹ ਲੱਗੇ ਸੀ ਇਹਦੇ ਵਿੱਚ ਪਾਉਣ। ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ ਕਿਉਂਕਿ ਕੜੀ ਸੰਘਣੀ ਹੋ ਜਾਂਦੀ ਹੈ, ਵੇਸਣ ਜਿਹੜਾ ਇਹ ਫੁੱਲ ਜਾਂਦਾ ਹੈ। ਅਸੀਂ ਟੋਡਰ ਮਲ ਦਾ ਵੇਸਣ ਹੈ ਜਿਹੜਾ ਵਰਤਦੇ ਹਾਂ। ਵੇਸਣ ਇਹ ਬਹੁਤ ਵਧੀਆ ਵੇਖੀ ਕੜੀ ਦਾ ਰੰਗ ਦੇਖੋ ਤੁਸੀਂ, ਜਦੋਂ ਇਹ ਬਣ ਜਾਣੀ ਹੋਰ ਸਵਾਦ ਲੱਗਣੀ। ਧਨੀਆ ਅਸੀਂ ਬਾਅਦ ਵਿੱਚ ਪਾਵਾਂਗੇ ਜਦੋਂ ਕੜੀ ਥੋੜ੍ਹੀ ਜਿਹੀ ਰਿੱਝ ਜੇਗੀ। ਇੱਧਰ ਦੇਖੋ ਹੁਣ ਤੁਸੀਂ ਕੜੀ ਦਾ ਰੰਗ। ਹੁਣ ਅਸੀਂ ਬਣਾਉਣੇ ਆ ਪਕੌੜੇ। ਪਹਿਲਾਂ ਮਾਂਜ ਭਾਂਡੇ ਮਾਂਜਣੇ ਆ, ਭਾਂਡੇ ਮਾਂਜ ਕੇ ਫਿਰ ਮੈਂ ਕੜੀ ਬਣਾਉਂਗੀ। ਸਾਰੀ ਰਸੋਈ ਸਾਫ਼ ਕਰਕੇ ਫਿਰ ਮੈਂ ਤੁਹਾਨੂੰ ਵਿਖਾਲਦੀ ਹਾਂ। ਗੁੜੀਆ ਮੇਰੀ ਸੁੱਤੀ ਸੀ, ਮੈਂ ਇਸ ਕਰਕੇ ਕਿਹਾ ਕਿ ਕਿਉਂ ਨਾ ਛੇਤੀ ਛੇਤੀ ਮੈਂ ਕੜੀ ਬਣਾ ਲਾਂ। ਮੈਨੂੰ ਕੜੀ ਚੋਲ ਬਹੁਤ ਪਸੰਦ ਹੈ। ਕਮੈਂਟ ਵਿੱਚ ਜ਼ਰੂਰ ਦੱਸਿਓ ਕੜੀ ਚੋਲ ਕਿਹਨੂੰ ਕਿਹਨੂੰ ਪਸੰਦ ਹੈ। ਇਸ ਕਰਕੇ ਮੈਂ ਕਿਹਾ ਮੈਂ ਕੜੀ ਅੱਜ ਆਪ ਬਣਾਉਣੀ ਹੈ। ਲੱਗੇ ਆ ਗਾਇਸ ਅਸੀਂ ਭਾਂਡੇ ਮਾਂਜਣ। ਸਾਰਾ ਦਿਨ ਹੀ ਭਾਂਡੇ ਮੁੱਕਦੇ, ਭਾਂਡੇ ਭਾਂਡੇ ਭਾਂਡੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਭਾਂਡੇ ਹੀ ਮਾਂਜੀ ਜਾਓ, ਹੋਰ ਕੋਈ ਕੰਮ ਨਾ ਕਰੋ ਦੂਜਾ।
ਉੱਧਰ ਸਾਡੀ ਕੜੀ ਬਣ ਰਹੀ ਹੈ, ਇੱਧਰ ਅਸੀਂ ਰਸੋਈ ਸਾਫ਼ ਕਰ ਲੈਣੀ ਹੈ, ਨਾਲ ਅਸੀਂ ਚਾਵਲ ਬਣਾ ਲੈਣੇ ਆ ਤੇ ਸਾਡੀ ਰਾਤ ਦੀ ਰੋਟੀ ਹੋ ਜਾਣੀ ਹੈ ਤਿਆਰ। ਕਈਆਂ ਨੂੰ ਕੜੀ ਬਣਾਉਣੀ ਬੜੀ ਔਖੀ ਲੱਗਦੀ ਹੈ, ਪਰ ਮੈਨੂੰ ਨਹੀਂ ਜ਼ਿਆਦਾ ਔਖੀ ਲੱਗਦੀ ਕੜੀ ਬਣਾਉਣੀ, ਮੈਨੂੰ ਸੌਖੀ ਲੱਗਦੀ ਹੈ ਕੜੀ ਬਣਾਉਣੀ। ਕਈ ਕਹਿ ਦਿੰਦੇ ਬਹੁਤ ਔਖਾ ਲੱਗਦਾ ਕੜੀ ਬਣਾਉਣਾ। ਕਿਹਨੂੰ ਕਿਹਨੂੰ ਕੜੀ ਪਸੰਦ ਹੈ ਤੇ ਕਿਹਨੂੰ ਲੱਗਦਾ ਕਿ ਕੜੀ ਸੌਖੀ ਬਣਦੀ ਹੈ ਤੇ ਜਾਂ ਔਖੀ ਬਣਦੀ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਦੇਖੋ ਜੀ ਰਸੋਈ ਦੀ ਸਫਾਈ। ਕੜੀ ਰਿੱਝਣ ਹੈ, ਵੇਖਿਓ ਹੁਣ ਰਸੋਈ ਦੀ ਸਫਾਈ ਵੇਖੋ। ਸਾਡੀ ਕੜੀ ਬਣ ਕੇ ਹੋ ਗਈ ਹੈ ਤਿਆਰ ਤੇ ਇੱਧਰ ਨੇ ਚੌਲ ਰੈਡੀ। ਹੁਣ ਆਊਗਾ ਮਜ਼ਾ ਖਾਣ ਦਾ। ਸੀਰਤ ਨੂੰ ਪਕੌੜੇ ਨਹੀਂ ਪਸੰਦ, ਉਹਨੂੰ ਕੱਲੀ ਕੱਲੀ ਕੜੀ ਦੇਣ ਲੱਗੇ ਹਾਂ। ਲਓ ਜੀ ਕੜੀ ਚੋਲ ਖਾ ਕੇ ਦੱਸੋ ਕੀ ਕਹਿੰਦੇ ਬਣੇ। ਸੀਰਤ ਸਾਡੀ ਦੱਸੇਗੀ ਖਾ ਕੇ।
ਜੰਮੀ ਬਣੇ ਆ।
ਜੰਮੀ ਆ, ਮੈਨੂੰ ਪਤਾ ਸੀ ਤੈਨੂੰ ਕੜੀ ਚੋਲ ਪਸੰਦ ਆਉਣੇ ਹੀ ਆਉਣੇ ਆ। ਚਲੋ ਜੀ ਗਾਇਸ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਬਲੌਗ ਵਿੱਚ। ਜ਼ਰੂਰ ਦੱਸਿਓ ਕਮੈਂਟਾਂ ਵਿੱਚ ਕੜੀ ਚੋਲ ਕਿਹਨੂੰ ਕਿਹਨੂੰ ਪਸੰਦ ਹੈ।